Budhlada ਟਰੱਕ ਯੂਨੀਅਨ ਦੀ ਪ੍ਰਧਾਨਗੀ ਦੀਆਂ ਅਹੁਦੇ ਦੀਆਂ ਅਫਵਾਹਾਂ ਦੇ ਚਲਦਿਆਂ ਟਰੱਕ ਆਪਰੇਟਰਾਂ ਦਾ ਵਫਦ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਨੂੰ ਮਿਲਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੌਜੂਦਾ ਪ੍ਰਧਾਨ ਰਾਮਇੰਦਰ ਸਿੰਘ ਰਾਮ ਦੇ ਹੱਕ ਵਿੱਚ ਭਰੋਸਾ ਪ੍ਰਗਟਾ ਪ੍ਰਗਟਾਇਆ।
ਯੂਨੀਅਨ ਜਿੰਦਾਬਾਦ ਯੂਨੀਅਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ ਰਾਮ ਪ੍ਰਧਾਨ ਜਿੰਦਾਬਾਦ। ਚਲੋ ਭਾਈ।
ਹਾਂਜੀ, ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ, ਤੁਸੀਂ ਅੱਜ ਐਮਐਲਏ ਸਾਹਿਬ ਨੂੰ ਵਫਦ ਵਜੋਂ ਮਿਲਿਆ ਸੀਗਾ, ਕਿਸ ਮਾਮਲੇ ਨੂੰ ਲੈ ਕੇ ਤੁਸੀਂ ਮਿਲੇ ਸੀਗੇ?
ਅਸੀਂ ਯੂਨੀਅਨ ਦੇ ਮਾਮਲੇ ਨੂੰ ਲੈ ਕੇ ਮਿਲੇ ਸੀ ਜੀ।
ਕੀ ਮਾਮਲਾ ਯੂਨੀਅਨ ਦਾ?
ਯੂਨੀਅਨ ਦੇ ਵਿੱਚ ਪ੍ਰਧਾਨ ਚੇਂਜ ਦਾ ਮਤਲਬ ਮਾਮਲਾ ਚੱਲ ਰਿਹਾ ਜੀ, ਵੀ ਇੱਥੇ ਕੋਈ ਨਵਾਂ ਪ੍ਰਧਾਨ ਆ ਰਿਹਾ।
ਅੱਛਾ, ਤੁਹਾਡੀ ਸਹਿਮਤੀ ਕਿਸ ਪ੍ਰਧਾਨ ਨਾਲ ਹੈਗੀ?
ਸਾਡੀ ਸਹਿਮਤੀ ਹੈ ਰਾਮ ਪ੍ਰਧਾਨ ਨਾਲ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਰਾਮ ਪ੍ਰਧਾਨ
ਇਹ ਦੋ ਚਾਰ ਦਿਨਾਂ ਜਿਵੇਂ ਹਵਾ ਚੱਲ ਰਹੀ ਹੈ ਜੀ ਵੀ ਇਹ ਸਿਸਟਮ ਹੋ ਰਿਹਾ, ਐਮਐਲਏ ਸਾਹਿਬ ਨੂੰ ਮਿਲ ਕੇ ਆਏ, ਉਹ ਕਹਿੰਦੇ ਵੀ ਜਿਵੇਂ ਤੁਸੀਂ ਆਪਰੇਟਰ ਨਾਲ ਹੋ ਉਵੇਂ ਹੀ ਹੋਊਗਾ।
ਠੀਕ ਹੈ।
ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ ਜੀ।
ਤਾਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ?
ਪ੍ਰਸ਼ਾਸਨ ਵੱਲੋਂ ਤਾਂ ਇਹੀ ਹੈ ਜੀ, ਸਾਡੀ ਮਦਦ ਕੀਤੀ ਜਾਵੇ, ਇੱਥੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਾ ਹੋਣ ਦਿੱਤਾ ਜਾਵੇ।
ਕਿਸੇ ਆਪਰੇਟਰ ਦਾ ਨੁਕਸਾਨ ਨਾ ਹੋਵੇ ਜੀ।
ਸਾਡੇ ਆਪਰੇਟਰ ਬਹੁਤ ਵਧੀਆ ਨੇ ਜੀ, ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਅਸੀਂ ਜਿੱਥੇ ਵੀ ਕਹਿੰਦੇ ਹਾਂ ਪ੍ਰਧਾਨ ਜੀ ਨੂੰ, ਸਾਡੇ ਨਾਲ ਹਰ ਟਾਈਮ ਖੜਦੇ ਨੇ।
ਜੀ।
ਰਾਮ ਪ੍ਰਧਾਨ ਜੀ ਵਧੀਆ ਕੰਮ ਚਲਾ ਰਹੇ
ਜੇ ਗੱਲ ਕਰੀਏ ਪ੍ਰਧਾਨ ਦੇ ਕੰਮ ਕਿਵੇਂ ਨੇ ਇੱਥੇ?
ਕੰਮ ਬਹੁਤ ਵਧੀਆ ਨੇ ਜੀ, ਹਰੇਕ ਦੇ ਨਾਲ ਚੰਗੇ ਮਾੜੇ ਨਾਲ ਹਰੇਕ ਬੰਦੇ ਨਾਲ ਖੜ ਰਿਹਾ, ਉਹਨਾਂ ਦੇ ਦਿਲ 'ਚ ਕੋਈ ਪੱਖਪਾਤ ਨਹੀਂ ਹੈਗਾ ਵੀ ਕੋਈ ਮੇਰੇ ਨਾਲ ਹੈ ਨਾ ਹੈ, ਸਭ ਦੇ ਨਾਲ ਖੜਦੇ ਨੇ, ਚਾਹੇ ਤੁਸੀਂ ਅੱਧੀ ਰਾਤ ਨੂੰ ਬੁਲਾਓ ਉਹਨਾਂ ਨੂੰ।
ਰਾਤ ਨੂੰ 12 ਵਜੇ
ਤੁਹਾਨੂੰ ਕੋਈ ਸਮੱਸਿਆਵਾਂ ਆਈਆਂ ਹੁਣ ਇਹਨਾਂ ਦੇ ਹੁੰਦੇ?
ਨਹੀਂ, ਕੋਈ ਸਮੱਸਿਆ ਨਹੀਂ ਜੇ ਸਮੱਸਿਆ ਨਹੀਂ ਤਾਂ ਹੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ, ਸਾਨੂੰ ਇਹਨਾਂ ਦੀ ਸਮੱਸਿਆ ਹੀ ਕੋਈ ਨਹੀਂ ਹੈਗੀ ਇਹਨਾਂ ਦੇ ਨਾਲ।
ਕੋਈ ਸਮੱਸਿਆ ਨਹੀਂ ਜੀ।
ਜੀ।
ਸਾਰੀ ਯੂਨੀਅਨ ਹੀ ਨਾਲ ਹੈ ਜੀ ਇਹਨਾਂ ਦੇ।
ਸਾਰੇ ਆ ਤੁਹਾਡੇ ਖੜੇ ਨੇ, ਸਾਰੇ ਆਪਰੇਟਰ ਖੜੇ ਨੇ।
ਸਾਰੇ ਆਪਰੇਟਰ ਨੇ, ਸਾਰੇ
ਸਾਰੇ ਸਿੰਗਲ ਮਾਲਕਾਂ ਦੇ ਨਾਲ ਵੀ ਸਾਡੇ ਜਦੋਂ ਮਰਜ਼ੀ ਸੱਦੀ ਉੱਥੇ ਹੀ ਜਾਂਦਾ।
ਹਰੇਕ ਡਰਾਈਵਰ ਕਨੈਕਟਰ ਦੇ ਨਾਲ, ਹਰੇਕ ਦੇ ਨਾਲ ਖੜਦੇ ਨੇ।
ਕੋਈ ਪੱਖਪਾਤ ਨਹੀਂ ਕਰਦਾ ਬੰਦਾ।
ਕੋਈ ਪੱਖਪਾਤ ਨਹੀਂ ਕਰਦਾ, ਹਰੇਕ ਸੁਣਦਾ
ਜੀ।